ਸਕਰੀਨ ਤੇ ਦਿਖਾਈ ਦੇ ਰਹੀਆਂ ਇਹ ਤਸਵੀਰਾਂ ਉਸ ਡਰਾਈਵਰ ਦੀਆਂ ਨੇ ਜਿਸ ਦੇ ਉੱਪਰ ਸ਼ਰਾਬ ਪੀ ਕੇ ਸਕੂਲ ਵੈਨ ਨੂੰ ਚਲਾਉਣ ਦੇ ਇਲਜ਼ਾਮ ਲੱਗੇ ਨੇ। ਦੱਸ ਦਈਏ ਕਿ ਇਸ ਵੈਨ ਦੇ ਵਿੱਚ 12ਵੀਂ ਜਮਾਤ ਦੇ ਵਿੱਚ ਪੜ੍ਹਦੀ ਇੱਕ ਵਿਦਿਆਰਥਣ ਵੀ ਸਵਾਰ ਸੀ, ਜਿਸ ਨੇ ਆਪਣੇ ਪਿਤਾ ਨੂੰ ਕਿਹਾ ਕਿ ਇਸ ਡਰਾਈਵਰ ਨੇ ਦੋ ਵਾਰ ਵੈਨ ਨੂੰ ਪਲਟਾ ਦੇਣਾ ਸੀ, ਪਰ ਉਹਨਾਂ ਦੀ ਕਿਸਮਤ ਚੰਗੀ ਸੀ ਕਿ ਉਹਨਾਂ ਦੀ ਜਾਨ ਬਚ ਗਈ। ਜਿਸ ਤੋਂ ਬਾਅਦ ਉਸ ਇਲਾਕੇ ਦੇ ਵਿੱਚ ਲੋਕਾਂ ਦੇ ਵੱਲੋਂ ਵੈਨ ਨੂੰ ਰੋਕਿਆ ਜਾਂਦਾ ਤੇ ਫਿਰ ਜੋ ਡਰਾਈਵਰ ਸੀ ਉਸ ਨੂੰ ਹੇਠਾਂ ਉਤਾਰਿਆ ਜਾਂਦਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਡਰਾਈਵਰ ਦੇ ਉੱਪਰ ਸ਼ਰਾਬ ਪੀ ਕੇ ਵੈਨ ਚਲਾਉਣ ਦੇ ਇਲਜ਼ਾਮ ਲੱਗੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਕੋਲ ਵੀ ਇਹ ਸ਼ਿਕਾਇਤ ਪਹੁੰਚ ਚੁੱਕੀ ਆ। ਪੁਲਿਸ ਦੇ ਵੱਲੋਂ ਡਰਾਈਵਰ ਨੂੰ ਕਾਬੂ ਕਰ ਉਸ ਦਾ ਮੈਡੀਕਲ ਕਰਵਾ ਕੇ ਅਗਲੀ ਕਾਰਵਾਈ ਹੈ ਜੋ ਸ਼ੁਰੂ ਕੀਤੀ ਗਈ ਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਵੈਨ ਦਾ ਪੁਲਿਸ ਦੇ ਵੱਲੋਂ ਚਲਾਨ ਵੀ ਕਰ ਦਿੱਤਾ ਗਿਆ। ਤਾਂ ਇਹ ਤਸਵੀਰਾਂ ਮੋਗਾ ਤੋਂ ਸਾਹਮਣੇ ਆਈਆਂ ਨੇ, ਜਿੱਥੇ 12ਵੀਂ ਜਮਾਤ ਦੇ ਵਿੱਚ ਪੜ੍ਹਦੀ ਵਿਦਿਆਰਥਣ ਜਦੋਂ ਇਸ ਵੈਨ ਦੇ ਵਿੱਚ ਸਵਾਰ ਹੋ ਕੇ ਪੇਪਰ ਦੇਣ ਦੇ ਲਈ ਜਾ ਰਹੀ ਸੀ ਤਾਂ ਰਸਤੇ ਦੇ ਵਿੱਚ ਇਸ ਡਰਾਈਵਰ ਦੀ ਹਾਲਤ ਨੂੰ ਦੇਖ ਕੇ ਲੋਕਾਂ ਦੇ ਵੱਲੋਂ ਇਸ ਨੂੰ ਰੋਕਿਆ ਜਾਂਦਾ ਤੇ ਫਿਰ ਜਦੋਂ ਇਸ ਡਰਾਈਵਰ ਨੂੰ ਹੇਠਾਂ ਉਤਾਰਿਆ ਜਾਂਦਾ ਤਾਂ ਇਹ ਉੱਥੇ ਮੌਜੂਦ ਲੋਕਾਂ ਦੇ ਨਾਲ ਵੀ ਬਹਿਸ ਕਰਦਾ ਹੋਇਆ ਨਜ਼ਰ ਆਉਂਦਾ ਵਾ। ਤੁਹਾਨੂੰ ਦੱਸ ਦਈਏ ਕਿ ਜੋ ਵੀਡੀਓ ਸਾਹਮਣੇ ਆਈਆਂ ਨੇ ਉਹਨਾਂ ਦੇ ਵਿੱਚ ਇਸ ਡਰਾਈਵਰ ਦੇ ਵੱਲੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ ਨੇ। ਉੱਥੇ ਹੀ ਪੁਲਿਸ ਦੇ ਕੋਲ ਵੀ ਇਹ ਮਾਮਲਾ ਪਹੁੰਚ ਚੁੱਕਿਆ। ਪੁਲਿਸ ਦੇ ਵੱਲੋਂ ਇਸ ਡਰਾਈਵਰ ਦਾ ਮੈਡੀਕਲ ਕਰਵਾ ਕੇ ਕਾਰਵਾਈ ਹੈ ਜੋ ਸ਼ੁਰੂ ਕੀਤੀ ਗਈ ਹੈ। ਉੱਥੇ ਹੀ ਵੈਨ ਦਾ ਵੀ ਪੁਲਿਸ ਦੇ ਵੱਲੋਂ ਚਲਾਨ ਕਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਮੋਗਾ ਤੋਂ ਇਹ ਮਾਮਲਾ ਸਾਹਮਣੇ ਆਇਆ। ਉੱਥੇ ਹੀ ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਟ੍ਰੈਫਿਕ ਪੁਲਿਸ ਇੰਚਾਰਜ ਦੇ ਵੱਲੋਂ ਕਿਹਾ ਗਿਆ ਕਿ ਲੋਕ ਜਦੋਂ ਵੀ ਆਪਣੇ ਬੱਚਿਆਂ ਨੂੰ ਕੋਈ ਸਕੂਲ ਵੈਨ ਦੇ ਵਿੱਚ ਚੜਾਉਣ ਆਉਂਦੇ ਨੇ ਤਾਂ ਉਹ ਡਰਾਈਵਰ ਦੇ ਹਾਵ ਭਾਵ ਜ਼ਰੂਰ ਚੈੱਕ ਕਰਨ ਕਿ ਡਰਾਈਵਰ ਦੀ ਕੀ ਕੰਡੀਸ਼ਨ ਹੈ। ਜੇਕਰ ਉਹਨਾਂ ਨੂੰ ਕੋਈ ਜੋ ਦਿੱਕਤ ਲੱਗਦੀ ਹੈ ਜਾਂ ਉਹਨਾਂ ਨੂੰ ਲੱਗਦਾ ਕਿ ਕਿਸੇ ਡਰਾਈਵਰ ਦੇ ਵੱਲੋਂ ਕੋਈ ਨਸ਼ਾ ਕੀਤਾ ਹੋਇਆ ਤਾਂ ਤੁਰੰਤ ਉਹਨਾਂ ਨੂੰ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਵਾ। ਤੁਹਾਨੂੰ ਦੱਸ ਦਈਏ ਕਿ ਮੋਗਾ ਤੋਂ ਹੁਣ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇੱਕ ਸਕੂਲ ਵੈਨ ਦੇ ਡਰਾਈਵਰ ਦੇ ਉੱਪਰ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਇਲਜ਼ਾਮ ਲੱਗੇ ਨੇ। ਤਾਂ ਇਸ ਨਿੱਜੀ ਸਕੂਲ ਦੀ ਵੈਨ ਦਾ ਪੁਲਿਸ ਦੇ ਵੱਲੋਂ ਚਲਾਨ ਵੀ ਕਰ ਦਿੱਤਾ ਗਿਆ। ਉੱਥੇ ਹੀ ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਉਸ ਕੁੜੀ ਦੇ ਪਿਤਾ ਦੇ ਵੱਲੋਂ ਕੀ ਕਿਹਾ ਗਿਆ ਜੋ ਇਸ ਵੈਨ ਦੇ ਵਿੱਚ ਸਵਾਰ ਸੀ, ਉੱਥੇ ਹੀ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਜਗਦੀਸ਼ ਸਿੰਘ ਜੀ। ਜੀ ਕੀ ਨਾ ਵੈਨ ਕੀ ਨਾ ਪੇਪਰ ਪਾਉਣ ਜਾਣਾ ਸੀਗਾ ਬੇਟੀ ਨੇ, 12ਵੀਂ ਕਲਾਸ ਚ ਪੜ੍ਹਦੀ ਆ ਬੇਟੀ, ਤੇ ਇਹ ਡਰਾਈਵਰ ਆਇਆ ਕੀ ਨਾ ਉਦੋਂ ਕੀ ਨਾ ਇਹਦੀ ਮੰਮਾ ਚੜ੍ਹਾ ਕੇ ਗਈ ਆ। ਉਦੋਂ ਬਾਅਦ ਕੀ ਨਾ ਜਦੋਂ ਲੈ ਕੇ ਗਿਆ ਤੇ ਬੇਟੀ ਦਾ ਰੋਂਦੀ ਦਾ ਫੋਨ ਆਇਆ ਵਾ ਵੀ ਪਾਪਾ ਕੀ ਨਾ ਡਰਾਈਵਰ ਦੀ ਦਾਰੂ ਪੀਤੀ ਹੋਈ ਆ, ਇਹਨੇ ਦੋ ਵਾਰੀ ਵੈਨ ਬਚਾਈ ਆ, ਪਲਟਾ ਦੇਣੀ ਸੀਗੀ। ਵੀ ਮੈਂ ਕਿਹਾ ਤੂੰ ਪੁੱਤ ਕਿੱਥੇ ਆ? ਇਹਦਾ ਫੋਨ ਮੁੜ ਕੇ ਕੱਟਿਆ ਗਿਆ।
ਮੁੜ ਕੇ ਫਿਰ ਮੈਂ ਫੋਨ ਲਾਇਆ, ਬਿਜੀ ਆਈ ਜਾਂਦਾ ਸੀਗਾ। ਮੁੜ ਕੇ ਮੈਂ ਇਹਨੂੰ ਕਿਹਾ, ਫਿਰ ਫੋਨ ਲਾਇਆ, ਇਹਨੇ ਮੈਨੂੰ ਦੱਸਿਆ ਮੈਂ ਚਰਚ ਕੋਲੇ ਪਤਾ ਕੀ ਨਾ ਖੜੀ ਆ ਡੈਡੀ, ਵੀ ਇੱਥੇ ਆ ਜਾਓ ਤੁਸੀਂ। ਜਦੋਂ ਮੈਂ ਗਿਆ ਜੀ, ਇੱਥੇ ਇਕੱਠ ਬਹੁਤ ਸੀਗਾ, ਡਰਾਈਵਰ ਦੀ ਦਾਰੂ ਬਹੁਤ ਪੀਤੀ ਸੀਗੀ, ਲੌਂਕੀ ਜਾਂਦਾ ਸੀ। ਬੇਟੀ ਸਾਡੀ ਘਬਰਾਈ ਹੋਈ ਸੀ, ਕੰਬੀ ਜਾਂਦੀ ਸੀਗੀ। ਇਹਨੂੰ ਮੈਂ ਫੜ ਕੇ ਲਾਇਆ। ਡਰਾਈਵਰ ਕੀ ਨਾ ਬਹੁਤ ਹਾਲਾਤ ਬਾਹਲੇ ਮਾੜੇ ਸੀਗੇ ਉਹਦੇ, ਬਹੁਤ ਦਾਰੂ ਪੀਤੀ ਹੋਈ ਸੀਗੀ। ਇਹ ਚੰਗਾ ਲੈ ਕੇ ਗਿਆ। ਇਹਨੇ ਸਾਨੂੰ ਪਤਾ ਹੁੰਦਾ ਅਸੀਂ ਤੋਰਨੇ ਨਹੀਂ ਸੀਗਾ ਬੱਚੇ ਨੂੰ। ਇਹਦੀ ਮੰਮਾ ਚੜਾ ਕੇ ਗਈ ਇਹਨੂੰ, ਤਾਂ ਉੱਥੇ ਕਰਕੇ ਕੀ ਨਾ ਉਹਨੂੰ ਫੋਨ ਲਾਇਆ ਵੀ ਅਸੀਂ ਚਲੇ ਗਏ। ਉਸ ਤੋਂ ਬਾਅਦ ਮੈਂ ਬੇਟੇ ਨੂੰ ਸਕੂਲੇ ਛੱਡਣ ਚਲਾ ਗਿਆ। ਮੁੜ ਕੇ ਜੀ ਇਹ ਵੈਨ ਦਾ ਮਾਲਕ ਆ ਪਤਾ ਕੌਣ ਆ ਕੀ ਨਹੀਂ। ਉਸ ਤੋਂ ਬਾਅਦ ਚਾਬੀ ਮੇਰੇ ਕੋਲੇ ਆ, ਮੈਨੂੰ ਤੋਂ ਮੰਗਦੇ ਸੀਗੇ ਚਾਬੀ ਦੇ ਦੇ। ਮੈਂ ਕਹਿੰਦਾ ਨਹੀਂ, ਮੈਂ ਬੇਟੇ ਨੂੰ ਛੱਡਾਂ ਵੀ ਆਣ ਕੇ ਕੀ ਨਾ ਮੈਂ ਵੈਨ ਛੇੜੇ ਹੋਣਾ, ਤੁਸੀਂ ਲੈ ਕੇ ਨਾ ਜਾਇਓ। ਉਸ ਤੋਂ ਬਾਅਦ ਇਹ ਕੀ ਨਾ ਲੈ ਕੇ ਵੈਨ ਭਜਾ ਕੇ ਲੈ ਕੇ, ਭਤੀਜਾ ਸੀ ਸਾਡਾ ਕੋਲੇ ਖੜਾ, ਮੈਂ ਉਹਨੂੰ ਕਹਿ ਗਿਆ ਵੀ ਚਾਬੀ ਮੇਰੇ ਕੋਲੇ ਆ, ਵੀ ਗੱਡੀ ਨਾ ਜਾਣ ਦੇਈਂ। ਉਹਨੂੰ ਧੱਕੇ ਧੁੱਕੇ ਮਾਰ ਕੇ ਇਹ ਗੱਡੀ ਭਜਾ ਕੇ ਲੈ ਗਏ ਜੀ। ਇਹ ਤਾਂ ਕਹੀ ਜਾਂਦੇ ਵੀ ਸਕੂਲੇ ਅਸੀਂ ਛੱਡ ਕੇ ਆਏ ਆ ਬੱਚੇ, ਸਕੂਲੇ ਕੋਈ ਨਹੀਂ ਸੀ, ਮੈਂ ਗਿਆ ਜੀ, ਭਲਾ ਕੈਮਰੇ ਚੈੱਕ ਕਰ ਲਓ ਤੁਸੀਂ। ਜੀ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇਹ ਜਿਹੜੀਆਂ ਵੈਨਾਂ ਵਾਲੇ ਆ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਦੇਖੋ ਜੇ ਬੱਚਾ ਜੇ ਇਕੱਲਾ ਸੀ, ਇੰਨੇ ਜਾਣਗੇ, ਨੌਜਵਾਨ ਬੇਟੀ ਆ, ਕੱਲ੍ਹ ਨੂੰ ਨਿੱਕੀ ਗੱਲ ਹੁੰਦੀ ਕੌਣ ਜ਼ਿੰਮੇਵਾਰ ਸੀਗਾ?
ਉਹ ਜੀ ਮਾਮਲਾ ਜਦੋਂ ਸਾਡੇ ਧਿਆਨ 'ਚ ਆਇਆ, ਅਸੀਂ ਉਹ ਡਰਾਈਵਰ ਨੂੰ ਫੜ ਕੇ ਸਿਟੀ ਥਾਣੇ ਹਵਾਲੇ ਕਰਤਾ ਹੈ। ਸਿਟੀ ਵਾਲੇ ਕਾਰਵਾਈ ਕਰ ਰਹੇ ਹੈ। ਔਰ ਮੇਰੀ ਖਾਸ ਤੌਰ ਤੇ ਮੋਗਾ ਨਿਵਾਸੀਆਂ ਨੂੰ ਅਪੀਲ ਹੈ, ਖਾਸ ਤੌਰ ਤੇ ਜਿਨ੍ਹਾਂ ਦੇ ਬੱਚੇ ਸਕੂਲੀ ਵੈਨਾਂ 'ਚ ਜਾਂਦੇ ਆ ਜੀ, ਉਹ ਜਦੋਂ ਵੀ ਬੱਚੇ ਨੂੰ ਸਕੂਲੀ ਵੈਨ ਤੇ ਚੜਾਉਂਦੇ ਆ, ਉਹ ਡਰਾਈਵਰ ਦਾ ਹਾਵ ਭਾਵ ਜ਼ਰੂਰ ਦੇਖਿਆ ਕਰਨ। ਅਗਰ ਕੋਈ ਇਹੋ ਜਿਹਾ ਡਰਾਈਵਰ ਤੁਹਾਡੀ ਨਿਗਾਹ 'ਚ ਆਉਂਦਾ ਹੈ ਜਿਹੜਾ ਕੋਈ ਨਸ਼ਾ ਕੀਤਾ ਹੈ, ਤੇ ਤੁਰੰਤ ਸਾਡੀ ਟ੍ਰੈਫਿਕ ਪੁਲਿਸ ਨੂੰ ਸੂਚਿਤ ਕਰੋ। ਅਸੀਂ ਉਹਨਾਂ ਦੇ ਵਰਖਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਕਿਸੇ ਵੀ ਕੀਮਤ ਤੇ ਅਸੀਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦੇ ਔਰ ਕਿਸੇ ਵੀ ਕੀਮਤ ਤੇ ਇਹੋ ਜਿਹੇ ਡਰਾਈਵਰ ਨੂੰ ਗੱਡੀ ਨਹੀਂ ਚਲਾਉਣ ਦਿੱਤੀ ਜਾਊਗੀ ਜਿਹੜਾ ਨਸ਼ੇ ਕਰਦਾ ਹੈ, ਕਿਉਂਕਿ ਬੱਚਿਆਂ ਦਾ ਭਵਿੱਖ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਬੱਚੇ ਨੇ ਜੀ, ਬਾਅਦ ਦੇ ਵਿੱਚ ਸਾਰੇ ਕੰਮ ਨੇ।
ਕਿੱਦਾਂ ਦੀ ਪੋਜੀਸ਼ਨ ਸੀ ਜੀ ਬੰਦੇ ਡਰਾਈਵਰ ਦੀ, ਕਿੱਡੀ ਕੁ ਏਜ ਦਾ?
ਉਹਦੀ ਕਾਫੀ ਸ਼ਰਾਬ ਪੀਤੀ ਸੀ, ਉਹਦੀ ਏਜ ਵੀ ਕਾਫੀ ਲੱਗ ਰਹੀ ਹੈ ਜੀ, ਤਕਰੀਬਨ ਮੈਨੂੰ ਲੱਗਦਾ ਵੀ 65 ਸਾਲ ਦੇ ਵਿੱਚ ਹੋਊਗਾ ਜੀ ਉਹ।
ਤੇ ਸਕੂਲ ਨਾਲ ਕੋਈ ਗੱਲਬਾਤ ਕੀਤੀ ਤੁਸੀਂ?
ਹਾਂਜੀ, ਸਕੂਲ ਵਾਲੀ ਅਸੀਂ ਕਮੇਟੀ ਉਸੇ ਵਕਤ ਬੁਲਾ ਲਈ ਸੀ ਜੀ। ਕਮੇਟੀ ਵਾਲੇ ਆ ਗਏ ਸੀ ਜੀ, ਉਹਨਾਂ ਨੂੰ ਦੱਸਿਆ ਵੀ ਆਹ ਇਹਦੀ ਕਰਤੂਤ ਹੈ। ਉਹ ਇਹ ਪਤਾ ਲੱਗਾ ਵੀ ਪਹਿਲਾਂ ਇਹਦਾ ਅੰਮ੍ਰਿਤ ਛਕਿਆ ਹੋਇਆ ਸੀ, ਵੀ ਅੱਜ ਉਹਨੇ ਕਹਿੰਦੇ ਪਹਿਲੇ ਦਿਨ ਸ਼ਰਾਬ ਪੀਤੀ। ਉਹਨੇ ਇਹ ਨਹੀਂ ਕਾਰਨ ਪਤਾ ਵੀ ਕਿਉਂ ਪੀਤੀ, ਕੀ ਵਜ੍ਹਾ ਹੈ।
ਕਿੰਨੀ ਕੁ ਉਮਰ ਦਾ ਜਿਹੜਾ ਸੀਗਾ ਜੀ ਸ਼ਖਸ ਜਿਹੜਾ ਚਲਾ ਰਿਹਾ?
ਉਹ ਲੱਗਦਾ ਹੈ ਜੀ ਉਹਦੀ ਤਕਰੀਬਨ ਉਮਰ 65 ਸਾਲ ਦੇ ਕਰੀਬ ਹੋਊਗੀ ਜੀ।
ਸੁਣਨ ਚ ਆਇਆ ਵੀ ਪੁਲਿਸ ਨਾਲ ਵੀ ਕਾਫੀ ਬਦਤਮੀਜ਼ੀ ਕੀਤੀ।
ਉਹ ਜੀ ਸਾਨੂੰ ਪਤਾ ਵੀ ਅਸੀਂ ਉਹਨੂੰ ਕਿਵੇਂ ਲੈ ਕੇ ਆਏ ਆ। ਉਹ ਗਾਲ ਤੋਂ ਬਿਨਾਂ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਸੀ, ਪਰ ਅਸੀਂ ਫੇਰ ਵੀ ਬਜ਼ੁਰਗ ਹੋਣ ਦੇ ਨਾਤੇ ਉਹਦੀ ਰਿਸਪੈਕਟ ਕਰ ਰਹੇ ਸੀ, ਕਿਉਂਕਿ ਫਿਰ ਸਾਡਾ ਫਰਜ਼ ਬਣਦਾ ਅਸੀਂ ਹਰੇਕ ਇਨਸਾਨ ਦੀ ਇੱਜ਼ਤ ਕਰੀਏ।
ਜਿਹੜੇ ਇੱਥੋਂ ਗੱਡੀ ਭਜਾ ਕੇ ਲੈ ਕੇ ਗਏ, ਉਹਨਾਂ ਤੇ ਕੋਈ ਕਾਰਵਾਈ ਕੀਤੀ ਗਈ?
ਉਹਨਾਂ ਦੇ ਹਾਂਜੀ ਹਾਂ, ਚਲਾਨ ਕਰ ਦਿੱਤਾ ਗਿਆ ਜੀ ਉਹ ਬੰਦਾ ਸੱਦ ਕੇ ਬਕਾਇਦਾ ਸਪੈਸ਼ਲ ਤੌਰ ਤੇ ਜੀ।